ਵੀ ਇਹੋ ਜਿਹੇ ਵੀ ਸ਼ੌਂਕ ਹੁੰਦੇ ਨੇ?
ਹੌਲੀ ਬੋਲ।
ਕੱਪੜੇ ਦੀ ਦੁਕਾਨਾਂ ਦੇ ਸ਼ੋਰੂਮਾਂ ਤੇ ਕੰਮ ਕਰਨ ਵਾਲੇ, 5-7 ਹਜ਼ਾਰ ਤਨਖਾਹ।
ਵੀਰੇ ਨਹੀਂ।
ਸਮਝ ਤੋਂ ਪਰੇ ਆ ਕੰਮ।
ਵੀਰੇ ਨਹੀਂ, ਪਰ ਉਹਦਾ ਘਰ ਬਹੁਤ ਵੱਡਾ ਆ, ਉਹ ਅਸਲ 'ਚ ਟਾਈਮ ਪਾਸ ਹੀ ਕਰਦਾ ਬਸ।
ਅੱਛਾ, ਘਰ ਦਾ ਤੈਨੂੰ ਰਜਿਸਟਰੀ ਦਿਖਾਈ ਉਹਨੇ? ਘਰ ਬਹੁਤ ਵੱਡਾ ਹੈ, ਪਤਾ ਨਹੀਂ ਕਿਹਦਾ ਘਰ ਦਿਖਾਦਾ, ਕਿਹਦਾ ਨਹੀਂ।
ਇਹਨੂੰ ਤਾਂ ਹੀ ਆਪਾਂ ਪੜਨ ਭੇਜਦੇ ਰਹੇ ਆ। ਦੱਸੋ।
ਉਹ ਤੁਹਾਡੇ ਤੇ ਫਿਲਮੀ ਭੂਤ ਸਵਾਰ ਆ, ਫਿਲਮੀ।
ਭਾਬੀ। ਵੀਰੇ, ਮੇਰੀ ਗੱਲ ਤਾਂ ਸੁਣ ਲਓ। ਭਾਬੀ, ਉਹ ਨਾ ਅਸਲ ਦੇ ਵਿੱਚ ਉਹਦੇ ਕੋਲ ਇੰਨਾ ਪੈਸਾ ਵੀ ਉਹਨੂੰ ਕੰਮ ਕਰਨ ਦੀ ਲੋੜ ਨਹੀਂ, ਪਰ ਮੈਂ ਉਹਨੂੰ ਕਿਹਾ ਸੀਗਾ ਕਿ ਤੂੰ ਮੈਨੂੰ ਕੰਮ ਕਰਕੇ ਦਿਖਾ, ਮੈਨੂੰ ਤਾਂ ਪਤਾ ਲੱਗੇਗਾ। ਇਸ ਕਰਕੇ ਉਹ ਮੇਰੇ ਕਰਕੇ ਉੱਥੇ ਕੱਪੜੇ ਵਾਲੀ ਦੁਕਾਨ ਤੇ ਲੱਗ ਗਿਆ।
ਹੁਣ ਦੱਸੋ ਕੀ ਕਰਨਾ ਹੈ? ਇਹ ਨਹੀਂ ਮੰਨਦੀ।
ਉਹ ਜੋ ਮਰਜ਼ੀ ਕਰੇ, ਜਾਂ ਸਾਡੀ ਉਹ ਨਹੀਂ ਮੰਨਣੀ, ਫਿਰ ਜੋ ਮਰਜ਼ੀ ਕਰੇ, ਅਸੀਂ ਕੀ ਕਰੀਏ ਫਿਰ?
ਜੋ ਮਰਜ਼ੀ ਨੂੰ ਕੀ ਆ?
ਕੱਲ ਨੂੰ ਸਾਡੇ ਕੋਲ ਨਾ ਮੁੜ ਕੇ ਆਈ ਫਿਰ।
ਹਾਂ।
ਲੈ।
ਫਿਰ ਸਾਡੇ ਨਾਲ ਰਿਸ਼ਤਾ ਖਤਮ ਹੈ,
ਹੱਦ ਹੋ ਗਈ ਤੁਹਾਡੀ। ਤੁਸੀਂ ਮੁੰਡਾ ਤਾਂ ਦੇਖ ਲਓ, ਤੁਸੀਂ ਮੇਰਾ ਵਿਆਹ ਉੱਥੇ ਕਰ ਦਿਓ।
ਅਸੀਂ ਨਹੀਂ ਵੇਖਣਾ। ਤੂੰ ਸਾਡੇ ਬਾਰੇ ਵੇਖਿਆ?
ਤੁਸੀਂ ਮੇਰਾ ਵਿਆਹ ਉੱਥੇ ਕਰਨਾ ਨਹੀਂ?
ਨਹੀਂ, ਸਾਡੀ ਮਰਜ਼ੀ ਨਾਲ।
ਓਏ, ਅਸੀਂ ਕੌਣ ਹੁੰਦੇ ਆ ਤੇਰਾ ਵਿਆਹ ਕਰਨ ਵਾਲੇ?
ਜੋ ਤਾਂ ਆਪੇ ਪਸੰਦ
ਜਾਂ ਤੂੰ ਮਰਜ਼ੀ ਤੇ ਕਰੀ ਬੈਠੀ ਐ, ਸਾਰਾ ਕੁਝ ਕਰੀ ਬੈਠੀ ਐ, ਹੈਂ? ਅਸੀਂ ਤੈਨੂੰ ਮੁੰਡੇ ਬਾਰੇ ਅਸੀਂ ਗੱਲ ਕਰੀਏ, ਤੂੰ ਫੇਰ ਸਾਨੂੰ ਦੱਸ ਰਹੀ ਐ।
ਹਾਂ।
ਅਸੀਂ ਕੌਣ ਹੁੰਦੇ ਆ? ਸਾਰਾ ਕੁਝ ਨਿਬੇੜੀ ਦਾ ਬੈਠੀ ਐ।
ਚੱਲ ਕਰ ਲੈ ਆਪੇ ਜੋ ਕਰਨਾ, ਸਾਨੂੰ ਨਾ ਪੁੱਛ ਹੁਣ।
ਹਾਂ, ਅਸੀਂ ਤਾਂ ਇੱਕ ਰਹਿ ਗਏ ਬਸ, ਹਾਂ ਵੀ ਹਾਂ, ਹੱਥ ਲਾ ਕੇ ਮੁੜਨ ਵਾਲੀ ਗੱਲ ਹੈ ਵੀ ਹਾਂ, ਦਾਦਾ ਲਾਤਾ ਹੱਥ ਵੀ ਹਾਂ ਮੈਂ ਕਰ ਲਿਆ ਵਿਆਹ, ਜਾਓ।
ਠੀਕ ਹੈ ਫਿਰ। ਇਹਦਾ ਮਤਲਬ ਤੁਸੀਂ ਮੇਰਾ ਉਸ ਮੁੰਡੇ ਨਾਲ ਵਿਆਹ ਨਹੀਂ ਕਰਨਾ?
ਨਹੀਂ ਕਰਨਾ ਸੀ ਆਪਣੇ ਹੱਥ ਬਿਲਕੁਲ ਕਰਨਾ ਹੈਗਾ।
ਫਿਰ ਕਰਾਉਂਦੀ ਨਹੀਂ
ਪਛਤਾਏਂਗੀ ਨਾਲੇ ਵੇਖ ਲੈ ਇੱਕ ਦਿਨ
ਮੈਂ ਵਿਆਹ ਉਹਦੇ ਨਾਲ ਖੁਦ ਕਰ ਲਾਂਗੀ।
ਨਾ ਜੇ ਅਸੀਂ ਨਹੀਂ ਕਰਦੇ
ਕਰਾ ਲੈ ਜਾ।
ਫਿਰ ਸਾਡੀ ਪਰਮਿਸ਼ਨ ਦੀ ਕੀ ਲੋੜ ਹੈ ਜਦ ਤੂੰ ਸਾਰਾ ਕੁਝ ਕਰੀ ਦਾ ਬੈਠੀ ਐ?
ਹਾਂ,
ਆ ਕੌਣ ਆ ਖੜ ਜਾ।
ਬਸ ਮੈਂ ਤੁਹਾਨੂੰ ਕੱਲਾ ਦੱਸਤਾ ਕਿ ਉਹਦੇ ਨਾਲ ਵਿਆਹ ਮੈਂ ਖੁਦ ਆਪ ਕਰ ਲਾਂਗੀ।
ਦੱਸਣ ਹੀ ਆਈ
ਉਹ ਦੱਸਣੀ ਆਈ ਐ ਤੂੰ, ਉਹ ਦੱਸਣੀ ਆਈ ਐ, ਸਾਨੂੰ ਪਹਿਲਾਂ ਹੀ ਪਤਾ ਹੈ।
ਕਰ ਲੈ, ਕਰ ਲੈ ਜਾ,
ਕਰ ਲੈ ਜੋ ਕਰਨਾ ਜਾਂ ਕਰ ਲੈ, ਸਾਡੇ ਕੋਲ ਨਹੀਂ ਮੁੜ ਕੇ ਆ
ਕਰ ਲੈ ਜਾ, ਨਿਕਲ ਇੱਥੋਂ ਬਸ।
ਨਿਕਲ ਹੀ ਰਹੀ ਹਾਂ, ਕੋਈ ਗੱਲ ਨਹੀਂ ਭਾਬੀ, ਨਿਕਲ ਹੀ ਰਹੀ ਹਾਂ।
ਸਾਡੇ ਲਈ ਮਰ ਗਈ ਬਸ। ਹਾਂ, ਆਹੋ, ਹਾਂ, ਜੋ ਸਾਡੇ ਨਹੀਂ ਇੱਜ਼ਤ ਰੱਖੀ ਹੈਗੀ।
ਮੁੜ ਕੇ ਤੁਹਾਨੂੰ ਆਪਦਾ ਮੂੰਹ ਨਹੀਂ ਦਿਖਾਉਂਦੀ, ਪਰ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਤੁਹਾਡੇ ਨਾਲੋਂ ਵੱਧ ਪਿਆਰ ਕਰਦਾ ਉਹ ਮੈਨੂੰ।
ਬਸ ਠੀਕ ਹੈ, ਤੇ ਕੋਈ ਨਹੀਂ, ਲੱਗ ਜਾਏਗਾ ਪਤਾ।
ਹਾਂ, ਦੇਖ ਲਿਓ, ਕੋਈ ਗੱਲ ਨਹੀਂ, ਮੈਂ ਮੁੜ ਕੇ ਕਦੇ ਨਹੀਂ ਆਉਣਾ।
ਚਾਰ ਦਿਨਾਂ ਦੇ
ਨਾ ਹੀ ਕੋਈ ਨਹੀਂ, ਲੱਗ ਜੂਗਾ ਪਤਾ। ਇਹ ਸਾਲਾ 4 ਦਿਨਾਂ ਦੇ ਪਿਆਰ ਨੇ ਪਤਾ ਨਹੀਂ ਕੀ ਕੁੜੀਆਂ ਮੁੰਡਿਆਂ ਦੇ ਦਿਮਾਗ ਖਰਾਬ ਕਰੇ ਹੋਏ ਨੇ, ਸਮਝ ਤੋਂ ਪਰੇ ਐ।
ਪਵਾ ਕੇ ਨੀ ਚੁੱਕੀ ਹੁਣ ਉਹਨੂੰ ਉਹਨੂੰ ਵੀ ਜਵਾਬ ਦੇਣਾ।
ਉਹ ਸਾਲਾਂ ਬੱਧੀ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਐਡੇ ਵੱਡੇ ਕਰਿਆ, ਉਹ ਦੱਸੋ ਪਿਆਰ ਨਹੀਂ ਉਹ ਕੀ ਹੁੰਦਾ?
ਚਲੋ ਛੱਡੋ, ਉਹ ਚਲੋ ਛੱਡੋ, ਉਹ ਚਲੋ ਛੱਡੋ, ਐਵੇਂ ਕਰਨਾ ਆਪਣਾ ਫੋਨ ਚਲਾ।
ਆਹ ਪਤਾ ਨਹੀਂ ਕਿਹੜਾ ਪਿਆਰ ਹੈ ਇਹਨਾਂ ਦਾ।
ਚਲੋ ਮੈਂ ਚਾਹ ਬਣਾ ਕੇ ਲਿਆਉਣੀ, ਦਫੇ ਹੋਣ ਦੋ ਉਹਨੂੰ, ਜਾਣ ਦੋ ਜੋ ਕਰਦੀ ਆਪੇ ਪਛਤਾਏਗੀ।
ਕੀ ਜਵਾਬ ਦਵਾਂਗੀ ਵੀਰੇ ਹੋਰਾਂ ਨੂੰ ਮੈਂ ਕਿ ਤੁਸੀਂ ਮੈਨੂੰ ਸਹੀ ਕਹਿੰਦੇ ਸੀਗੇ ਕਿ ਇਹ ਮੁੰਡਾ ਤੈਨੂੰ ਧੋਖਾ ਦਊਗਾ। ਆਖਰ ਨੂੰ ਮੈਂ ਹੁਣ ਜਾਂਦੀ ਵੀ ਕਿੱਥੇ? ਘੁੰਮ ਘੁਮਾ ਕੇ ਆਪਣੇ ਘਰ ਹੀ ਆ ਗਈ। ਚੱਲ ਖੇਰ ਇੱਕ ਵਾਰੀ ਤਾਂ ਗੱਲ ਕਰਕੇ ਦੇਖਦੀ ਆ ਵੀਰੇ ਭਾਬੀ ਨਾਲ। ਆਖਰ ਨੂੰ ਮੈਂ ਵੀ ਇਸ ਘਰ ਦੀ ਧੀ ਆ, ਕਿਤੇ ਨਾ ਕਿਤੇ ਤਾਂ ਮੇਰੀ ਮੰਨਣਗੇ ਹੀ।